ਸਤਿ ਸ਼੍ਰੀ ਅਕਾਲ ਜੀ, ਅਸੀਂ faujipunjabisuitboutique Mandhali ਤੋਂ ਅਸੀਂ ਲੈ ਕੇ ਆਏ ਹਾਂ ਸੂਟ, ਜਾਰਜੱਟ ਦੇ ਸੂਟ ਤੁਹਾਨੂੰ ਦਿਖਾਵਾਂਗੇ ਤੇ ਪੂਰੀ ਵੀਡੀਓ ਧਿਆਨ ਨਾਲ ਦੇਖਿਓ ਜੀ। ਸਾਰੇ ਅਲੱਗ-ਅਲੱਗ ਡਿਜ਼ਾਈਨਾਂ ਦੇ ਵਿੱਚ ਸੂਟ ਨੇ। ਕਰਦੇ ਹਾਂ ਜੀ ਸ਼ੁਰੂ। ਇਹ ਵਾਲਾ ਸੂਟ ਫਿਊਨਾ ਜਾਰਜੱਟ ਦੇ ਵਿੱਚ ਬਹੁਤ ਹੀ ਵਧੀਆ, ਦੇਖੋ ਇਹ ਕਢਾਈ ਹੋਈ ਹੈ, ਨੇੜੇ ਤੋਂ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਹ ਆ ਗਈ ਕਢਾਈ ਇਹਦੀ ਘੇਰੇ ਦੀ ਤੇ ਇਹ ਗਲੇ ਦੀ ਕਢਾਈ ਆ ਗਈ, ਇਹ ਵਾਲੀ ਬਾਜੂ ਦੀ ਕਢਾਈ ਆ ਗਈ। ਇਹ ਗਲੇ ਦੀ ਕਢਾਈ ਆ ਗਈ ਤੇ ਇਹ ਬਾਜੂ ਦਾ ਵਰਕ ਆ ਗਿਆ। ਇਹ ਫਿਊਨਾ ਜਾਰਜੱਟ ਦੇ ਵਿੱਚ ਸੂਟ ਆ, ਇਹਦਾ ਪ੍ਰਾਈਸ ਹਜ਼ਾਰ ਰੁਪਏ ਆ। ਇਹ ਜੀ ਆਪਾਂ ਇੱਕ ਹੋਰ ਸੂਟ ਲੈ ਕੇ ਆਏ ਆ ਜਾਰਜੱਟ ਦਾ, ਜੋ ਆਪਾਂ ਨੇ ਰੈਡੀ ਕੀਤਾ। ਤੁਸੀਂ ਨੇੜੇ ਤੋਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਹਦੀ ਬਾਜੂ ਦਾ ਵਰਕ ਆ ਗਿਆ। ਬਹੁਤ ਸੋਹਣਾ ਸੂਟ ਹੈ ਜੀ। ਆਫਰ ਤੇ ਆਪਾਂ ਨੇ ਸੂਟ ਰੈਡੀ ਕੀਤੇ ਨੇ। ਇਹਦਾ ਪ੍ਰਾਈਸ ਵੀ ਹਜ਼ਾਰ ਰੁਪਏ ਹੈ। ਇੱਕ ਨਿਊ ਸੂਟ ਇਹ ਰੈਡੀ ਕੀਤਾ, ਕਾਵੀਏ ਦੇ ਨਾਲ ਕੱਟ ਵਰਕ ਹੋਇਆ, ਦੇਖ ਸਕਦੇ ਹੋ। ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਇਹ ਵਰਕ ਹੋਇਆ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਹਦੀ ਬਾਜੂ ਦਾ ਵਰਕ ਆ ਗਿਆ। ਇਸ ਇਹਦਾ ਪ੍ਰਾਈਸ ਤੇਰਾਂ ਸੌ ਰੁਪਇਆ। ਬਿਨਾਂ ਦੁਪੱਟੇ ਤੋਂ ਤੁਸੀਂ ਇਹ ਦੁਪੱਟੇ ਨਾਲ ਲੈਣਾ ਚਾਹੁੰਦੇ ਹੋ ਤਾਂ ਦੁਪੱਟੇ ਨਾਲ ਵੀ ਲੈ ਸਕਦੇ ਹੋ, ਬਿਨਾਂ ਦੁਪੱਟੇ ਤੋਂ ਮੰਗਵਾਉਣਾ ਚਾਹੁੰਦੇ ਹੋ ਬਿਨਾਂ ਦੁਪੱਟੇ ਤੋਂ ਵੀ ਮੰਗਵਾ ਸਕਦੇ ਹੋ। ਬਹੁਤ ਹੀ ਸੋਹਣਾ ਸਟੱਫ ਹੈ ਜੀ, sofft ਵਾਲੀ ਜਾਰਜੱਟ ਹੈ, ਵਧੀਆ ਵਾਲੀ। ਤੇ ਇੱਕ ਆਪਾਂ ਨੇ ਇਹ ਸੂਟ ਰੈਡੀ ਕੀਤਾ, ਦੇਖੋ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ। ਇਹ ਫਰੰਟ ਆ ਗਿਆ, ਇਹ ਬਾਜੂ ਦਾ ਵਰਕ ਆ ਗਿਆ, ਬਹੁਤ ਸੋਹਣਾ ਵਰਕ ਹੋਇਆ। ਤੇ ਇਹ ਆਪਾਂ ਨੇ ਇਹਦੀ ਬੈਕ ਸਾਈਡ ਤੇ ਵਰਕ ਕੀਤਾ। ਇਹ ਤੁਸੀਂ ਕਿਸੇ ਹੋਰ ਕਲਰ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ ਤਾਂ ਕਿਸੇ ਹੋਰ ਕਲਰ ਦੇ ਵਿੱਚ ਵੀ ਕਰਵਾ ਸਕਦੇ ਹੋ, ਇਹ ਸੂਟ ਵੀ ਮੰਗਵਾ ਸਕਦੇ ਹੋ। ਇੱਕ ਆਪਾਂ ਨੇ ਕੀਤਾ ਇਹ ਵਾਲਾ ਡਿਜ਼ਾਈਨ ਰੈਡੀ, ਇਹ ਗਲੇ ਦਾ ਵਰਕ ਆ ਗਿਆ, ਇਹਦੇ ਘੇਰੇ ਦਾ ਵਰਕ ਆ ਗਿਆ। ਆਪਣੇ ਘੇਰੇ ਦੇ ਅਕੋਰਡਿੰਗ ਇਹ ਵੀ ਮੰਗਵਾ ਸਕਦੇ ਹੋ ਸੂਟ। ਇਹਦੇ ਬੈਕ ਸਾਈਡ ਤੇ ਇਸ ਤਰ੍ਹਾਂ ਦਾ ਵਰਕ ਹੋਇਆ ਜਿਵੇਂ ਕਿ ਫਰੰਟ ਦੇ ਉੱਪਰ ਹੋਇਆ, ਇਸੇ ਤਰ੍ਹਾਂ ਦਾ ਹੀ ਵਰਕ ਇਹਦੀ ਬਾਜੂ ਦੇ ਉੱਤੇ ਤੇ ਮੂਹਰੀ ਤੇ ਹੋਇਆ। ਤੁਸੀਂ ਇਹ ਕਿਸੇ ਹੋਰ ਕਲਰ ਦੇ ਵਿੱਚ ਕਰਵਾਉਣਾ ਤਾਂ ਉਹ ਵੀ ਕਰਵਾ ਸਕਦੇ ਹੋ, ਇਹ ਸੂਟ ਵੀ ਮੰਗਵਾ ਸਕਦੇ ਹੋ। ਇਹਦਾ ਪ੍ਰਾਈਸ ਪੰਦਰਾਂ ਸੌ ਰੁਪਏ ਹੈ।
ਇੱਕ ਜਾਰਜਟ ਦੇ ਵਿੱਚ ਆਪਾਂ ਨੇ ਇਹ ਸੂਟ ਰੈਡੀ ਕੀਤਾ। ਗਰਲਸ ਦੀ ਲੁੱਕ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਰੈਡੀ ਹੋਇਆ ਵੀ। ਇਹ ਇਹਦੀ ਸਟ੍ਰੇਟ ਸਲਵਾਰ, ਪਲਾਜੋ ਵੀ ਬਣਾ ਸਕਦੇ ਹੋ ਤੁਸੀਂ। ਇਹ ਫਰੰਟ ਦਾ ਵਰਕ ਆ ਗਿਆ, ਛੋਟੀ ਛੋਟੀ ਬੂਟੀ ਨਾਲ ਫਰੰਟ ਤੇ ਵਰਕ ਹੋਇਆ। ਇਹਦੀ ਬਾਜੂ ਦਾ ਵਰਕ ਆ, ਮੂਰੀ ਦਾ ਵਰਕ, ਬਾਜੂ ਦਾ ਵਰਕ ਤੇ ਫਰੰਟ ਦਾ ਵਰਕ। ਫਰੰਟ ਦਾ ਵਰਕ ਆ ਗਿਆ, ਬਹੁਤ ਸੋਹਣਾ ਵਰਕ ਆ, ਹਲਕਾ ਜਿਹਾ ਵਰਕ ਆ ਤੇ ਸੋਬਰ ਜਿਹਾ ਸੋਹਣਾ ਜਿਹਾ ਕਲਰ ਦਾ ਸੂਟ ਆ। ਤੁਸੀਂ ਆਪਣਾ ਆਰਡਰ ਕਰ ਸਕਦੇ ਹੋ ਜਲਦੀ ਜਲਦੀ ਬੁੱਕ। ਤੇ ਆਪਾਂ ਦਿਖਾਉਣੇ ਸਾਨੂੰ ਹੋਰ ਸੂਟ। ਇਹ ਵਾਲਾ ਆਪਾਂ ਨੇ ਪੈਚ ਦੇ ਵਿੱਚ ਇਹ ਤਿਆਰ ਕੀਤਾ, ਬਹੁਤ ਸੋਹਣਾ ਸੂਟ ਆ ਜੀ। ਇਹ ਵਾਲਾ ਦੇਖੋ ਤੁਸੀਂ, ਇਹਦੀ ਮੂਰੀ ਦਾ ਵਰਕ ਆ ਤੇ ਇਸੇ ਤਰ੍ਹਾਂ ਦਾ ਹੀ ਵਰਕ ਇਹਦੀ ਬਾਜੂ ਤੇ ਆ। ਇਹਦਾ ਪ੍ਰਾਈਸ ਵੀ ਹਜ਼ਾਰ ਰੁਪਏ ਆ, ਸ਼ਿਪਿੰਗ ਇਹਨਾਂ ਦੇ ਵਿੱਚ ਹੀ ਐਡ ਆ। ਆਪਾਂ ਹੁਣ ਦਿਖਾਉਣਾ ਤੁਹਾਨੂੰ ਹੋਰ ਸੂਟ। ਪੀਚ ਕਲਰ ਦਾ ਸੂਟ, ਇਹਦਾ ਘੇਰੇ ਦਾ ਵਰਕ ਆ ਗਿਆ ਤੇ ਮੂਰੀ ਦਾ ਵਰਕ ਆ ਗਿਆ। ਇਸੇ ਤਰ੍ਹਾਂ ਦਾ ਵਰਕ ਹੀ ਇਹਦੀ ਬਾਜੂ ਤੇ ਕੀਤਾ ਹੋਇਆ। ਇਹਦੇ ਫਰੰਟ ਦਾ ਵਰਕ ਆ ਗਿਆ, ਬਹੁਤ ਸੋਹਣਾ ਫਰੰਟ ਬਣਿਆ। ਇਹਦੇ ਨਾਲ ਆਪਾਂ ਨੇ ਇਹ ਦੁਪੱਟਾ ਕੀਤਾ ਰੈਡੀ। ਇਹਦਾ ਪ੍ਰਾਈਸ ਸਤਾਰਾਂ ਸੌ ਰੁਪਇਆ। ਦੁਪੱਟੇ ਦੇ ਨਾਲ ਪਿਓਰ ਚਨੌਨ ਦਾ ਵਧੀਆ ਦੁਪੱਟਾ ਕੀਤਾ ਇਹਦੇ ਨਾਲ ਆਪਾਂ ਨੇ, ਟਾਈ ਡਾਈ ਕੀਤਾ। ਇਹਦਾ ਪ੍ਰਾਈਸ ਸਤਾਰਾਂ ਸੌ ਰੁਪਇਆ। ਇਹ ਵੀ ਤੁਸੀਂ ਆਪਣਾ ਆਰਡਰ ਕਰ ਸਕਦੇ ਹੋ ਬੁੱਕ ਜਲਦੀ ਜਲਦੀ। ਤੇ ਦਿਖਾਉਣੇ ਆਪਾਂ ਤੁਹਾਨੂੰ ਫਰੋਕ। ਇਹ ਆਪਾਂ ਨੇ ਯੈਲੋ ਫਰੋਕ ਰੈਡੀ ਕੀਤੀ ਹੈ। ਇਹ ਲਾਈਨਾਂ ਵਾਲੀ ਜਾਰਜਟ ਦੇ ਉੱਪਰ ਰੈਡੀ ਕੀਤੀ ਹੋਈ ਹੈ। ਇਹ ਬਲਾਊਜ਼ ਦਾ ਵਰਕ ਆ ਗਿਆ, ਇਹ ਮੂਰੀ ਦਾ ਵਰਕ ਆ ਗਿਆ, ਇਹ ਵਾਲਾ ਇਹਦੀ ਬਾਜੂ ਦਾ ਵਰਕ ਆ ਗਿਆ ਜੀ। ਇਹ ਬਹੁਤ ਸੋਹਣੀ ਫਰੋਕ ਰੈਡੀ ਹੋਈ ਹੈ। ਇਹਦਾ ਪ੍ਰਾਈਸ ਵੀ ਹਜ਼ਾਰ ਰੁਪਏ ਹੈਗਾ। ਇੱਕ ਆਪਾਂ ਨੇ ਇਹ ਵਾਲਾ ਸੂਟ ਰੈਡੀ ਕੀਤਾ ਹੋਇਆ ਲਾਈਨਾਂ ਵਾਲੀ ਜਾਰਜਟ ਦੇ ਉੱਪਰ, ਬਹੁਤ ਸੋਹਣਾ ਡਿਜ਼ਾਈਨ ਆ। sofft ਵਾਲੀ ਜਾਰਜਟ ਆ, ਕੱਪੜੇ ਦੀ ਕੋਈ ਵੀ ਸ਼ਿਕਾਇਤ ਨਹੀਂ ਹੋਊਗੀ, ਕੱਪੜਾ ਬਹੁਤ ਵਧੀਆ ਹੀ। ਇਹ ਡਿਜ਼ਾਈਨ ਦੀ ਬਹੁਤ ਡਿਮਾਂਡ ਹੋ ਰਹੀ ਹੈ। ਦੇਖੋ, ਕਾਟਨ ਦੇ ਵੀ ਕਰਵਾ ਰਹੇ ਨੇ ਤੇ ਇਹ ਆਪਾਂ ਨੇ ਜਾਰਜਟ ਤੇ, ਵੈਸੇ ਜਾਰਜਟ ਤੇ ਜ਼ਿਆਦਾ ਵਧੀਆ ਹੁੰਦਾ ਕਾਟਨ ਨਾਲੋਂ, ਕਿਉਂਕਿ ਕਾਟਨ ਦੇ ਵਿੱਚ ਕੱਟ ਕਰਨੇ ਬਹੁਤ ਔਖੇ ਹੋ ਜਾਂਦੇ ਨੇ। sofft ਵਾਲੀ ਜਾਰਜਟ ਦੇ ਉੱਪਰ ਇਹ ਆਪਾਂ ਨੇ ਰੈਡੀ ਕੀਤਾ। ਇਹਦੀ ਬਾਜੂ ਦਾ ਵਰਕ ਆ ਗਿਆ। ਇਹਦਾ ਪ੍ਰਾਈਸ ਬਾਰਾਂ ਸੌ ਰੁਪਇਆ।
ਇੱਕ ਆਪਾਂ ਨੇ ਇਹ ਵਾਲਾ ਡਿਜ਼ਾਈਨ ਰੈਡੀ ਕੀਤਾ ਜਾਰਜਟ ਦੇ ਉੱਪਰ। ਗਰਮੀਆਂ ਵਿੱਚ ਜਿਵੇਂ ਕਿ ਲਾਈਟ ਜਿਹਾ ਕਲਰ ਪਸੰਦ ਕਰਦੇ ਆ, ਤਾਂ ਆਪਾਂ ਨੇ ਵੀ ਲਾਈਨ ਵਾਲੀ ਜਾਰਜਟ ਦੇ ਉੱਪਰ ਰੈਡੀ ਹੋਇਆ। ਇਹਦੀ ਬਾਜੂ ਦਾ ਵਰਕ ਆ ਗਿਆ ਜੀ। ਇਹਦਾ ਪ੍ਰਾਈਸ ਵੀ ਹਜ਼ਾਰ ਰੁਪਇਆ, ਸ਼ਿਪਿੰਗ ਇਹਦੇ ਵਿੱਚ ਹੀ ਐਡ ਆ। ਤੁਸੀਂ ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇੱਕ ਇਹ ਵਾਲਾ ਡਿਜ਼ਾਈਨ ਆ। ਇਹ ਫਲਾਵਰ ਪੈਂਦੇ ਆ ਚਾਰ ਸੂਟ ਤੇ, ਦੋ ਬਾਹਾਂ ਤੇ ਤੇ ਉਹ ਮੂਰੀਆਂ ਤੇ, ਤੇ ਫਰੰਟ ਤੇ ਇਹਦੇ ਤੇ ਆਪਾਂ ਲੈਸ ਵਗੈਰਾ ਲਗਾ ਕੇ ਡਿਜ਼ਾਈਨ ਬਣਾ ਸਕਦੇ ਹਾਂ। ਇਹ ਵੀ ਬਹੁਤ ਸੋਹਣਾ ਸੂਟ ਆ। ਇਹਦਾ ਪ੍ਰਾਈਸ ਵੀ ਹਜ਼ਾਰ ਰੁਪਇਆ। ਇੱਕ ਇਹ ਵਾਲਾ ਸੂਟ ਆਪਾਂ ਨੇ ਰੈਡੀ ਕੀਤਾ ਟਾਈ ਡਾਈ ਦੇ ਵਿੱਚ। ਇਹ ਵੀ ਬਹੁਤ ਸੋਹਣਾ ਸੂਟ ਆ। ਇਹਦਾ ਪ੍ਰਾਈਸ ਵੀ ਜੀ ਬਿਨਾਂ ਦੁਪੱਟੇ ਤੋਂ ਹਜ਼ਾਰ ਰੁਪਇਆ। ਇਹ ਵੀ ਤੁਸੀਂ ਆਰਡਰ ਕਰ ਸਕਦੇ ਹੋ ਬੁੱਕ। ਇੱਕ ਇਹ ਵਾਲਾ ਡਿਜ਼ਾਈਨ ਆ, ਪੀਚੀ ਸ਼ੇਡ ਦੇ ਉੱਤੇ ਇਹ ਵੀ ਡਿਜ਼ਾਈਨ ਰੈਡੀ ਹੋਇਆ। ਬਹੁਤ ਸੋਹਣਾ ਡਿਜ਼ਾਈਨ ਰੈਡੀ ਹੋਇਆ। ਇਹਦਾ ਪ੍ਰਾਈਸ ਵੀ ਹਜ਼ਾਰ ਰੁਪਏ ਹੈਗਾ। sofft ਵਾਲੀ ਵਧੀਆ ਵਾਲੀ ਜਾਰਜਟ ਇਹਦੇ ਉੱਤੇ ਆਪਾਂ ਨੇ ਯੂਜ਼ ਕੀਤੀ ਹੋਈ ਆ ਭੁਪਿੰਦਰਾ ਦੀ। ਇਹ ਮੂਰੀ ਤੇ ਵਰਕ ਆ ਗਿਆ ਤੇ ਇਸੇ ਤਰ੍ਹਾਂ ਦਾ ਹੀ ਵਰਕ ਇਹਦੀ ਬਾਜੂ ਦੇ ਉੱਪਰ ਆ ਗਿਆ। ਵਰਕ ਬਹੁਤ ਸੋਹਣਾ ਹੋਇਆ, ਫਿਨਿਸ਼ਿੰਗ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਡਿਜ਼ਾਈਨ ਦੀ। ਇਹਦਾ ਪ੍ਰਾਈਸ ਵੀ ਹਜ਼ਾਰ ਰੁਪਏ ਜੀ। ਤੇ ਇੱਕ ਆਪਾਂ ਨੇ ਇਹ ਵਾਲਾ ਸੂਟ ਰੈਡੀ ਕੀਤਾ, ਇਹ ਫਿਊਨਾ ਦੇ ਉੱਪਰ ਰੈਡੀ ਹੋਇਆ। ਇਹਦੇ ਘੇਰੇ ਤੇ ਵਰਕ ਆ, ਇਸੇ ਤਰ੍ਹਾਂ ਦਾ ਵਰਕ ਹੀ ਇਹਦੀ ਬਾਜੂ ਤੇ ਆ। ਇਹਦਾ ਪ੍ਰਾਈਸ ਹੈਗਾ ਜੀ ਅੱਠ ਸੌ ਰੁਪਇਆ। ਇੱਕ ਆਪਾਂ ਨੇ ਇਹ ਵਾਲਾ ਡਿਜ਼ਾਈਨ ਰੈਡੀ ਕੀਤਾ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੋਇਆ ਰੈਡੀ। ਇਹ ਕਾਟਨ ਤੇ ਵੀ ਕੀਤਾ ਤੇ ਜਾਰਜਟ ਤੇ ਵੀ ਰੈਡੀ ਹੋਇਆ। ਇਹ ਗਲੇ ਦਾ ਵਰਕ ਆ ਗਿਆ, ਇਹ ਮੂਰੀ ਦਾ ਵਰਕ ਆ ਗਿਆ, ਘੇਰੇ ਦਾ ਵਰਕ ਆ ਗਿਆ ਤੇ ਬਾਜੂ ਦਾ ਵਰਕ ਆ ਗਿਆ। ਇਹਦੇ ਨਾਲ ਆਪਾਂ ਨੇ ਦੁਪੱਟਾ ਰੈਡੀ ਕੀਤਾ। ਇਹਦਾ ਪ੍ਰਾਈਸ ਹੈਗਾ ਦੁਪੱਟੇ ਨਾਲ ਤੇਰਾਂ ਸੌ ਰੁਪਇਆ। ਤੇ ਇੱਕ ਇਹ ਵਾਲਾ ਡਿਜ਼ਾਈਨ ਰੈਡੀ ਹੋਇਆ। ਇਹ ਘੇਰੇ ਦਾ ਵਰਕ ਆ ਗਿਆ ਜੀ, ਇਸੇ ਤਰ੍ਹਾਂ ਦਾ ਵਰਕ ਹੀ ਇਹਦੀ ਬਾਜੂ ਦਾ ਵਰਕ ਆਇਆ। ਦੇਖੋ, ਬਹੁਤ ਸੋਹਣਾ ਵਰਕ ਬਾਜੂ ਤੇ ਆ ਤੇ ਇਹਦੀ ਮੂਰੀ ਤੇ ਵਰਕ ਆ। ਇਸ ਤਰ੍ਹਾਂ ਦਾ ਵਰਕ ਆਪਾਂ ਨੇ ਇਹਦੀ ਮੂਰੀ ਤੇ ਕੀਤਾ। ਬਹੁਤ ਸੋਹਣਾ ਡਿਜ਼ਾਈਨ ਆ। ਇਹਦਾ ਪ੍ਰਾਈਸ ਵੀ ਹਜ਼ਾਰ ਰੁਪਏ। ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਇੱਕ ਇਹ ਵਾਲੇ ਸੂਟ ਆਪਾਂ ਨੇ ਫਿਊਨਾ ਦੇ ਉੱਪਰ ਰੈਡੀ ਕੀਤੇ, ਫਿਊਨਾ ਜਾਰਜਟ ਦੇ ਉੱਪਰ। ਬਹੁਤ ਸੋਹਣਾ ਡਿਜ਼ਾਈਨ ਆ। ਇਹ ਗੂੜੇ ਕਲਰ ਦੇ ਉੱਤੇ ਕੀਤਾ, ਇਹ ਲਾਈਟ ਕਲਰ ਦੇ ਉੱਪਰ ਰੈਡੀ ਕੀਤਾ। ਇਹਦੀ ਬਾਜੂ ਦਾ ਵਰਕ ਆ ਗਿਆ ਤੇ ਇਸ ਤਰ੍ਹਾਂ ਦਾ ਵਰਕ ਹੀ ਇਹਦੀ ਮੂਰੀ ਦੇ ਉੱਤੇ ਕੀਤਾ। ਦੇਖੋ, ਘੇਰੇ ਤੇ ਬਣਦਾ ਇਹ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਆ। ਤੁਸੀਂ ਆਪਣਾ ਕਰ ਸਕਦੇ ਹੋ ਆਰਡਰ ਬੁੱਕ। ਇਹਦਾ ਪ੍ਰਾਈਸ ਵੀ ਜੀ ਗਿਆਰਾਂ ਸੌ ਰੁਪਏ ਹੈ ਸੂਟ ਦਾ। ਬਹੁਤ ਸੋਹਣਾ ਡਿਜ਼ਾਈਨ ਆ। ਤੇ ਇੱਕ ਆਪਾਂ ਇਹ ਸੂਟ ਰੈਡੀ ਕੀਤਾ, ਇਹਦੇ ਇਹ ਫੁੱਲ ਨੇ ਜੋ ਇਹਦੀ ਮੂਹਰੀਆਂ ਦੇ ਤੇ ਬਾਹਾਂ ਤੇ ਬਣਦੇ ਨੇ। ਬਹੁਤ ਸੋਹਣਾ ਡਿਜ਼ਾਈਨ ਬਣਦਾ। ਤੁਸੀਂ ਇਹਦੀ ਸ਼ਰਟ ਨੂੰ ਲੈਸ ਨਾਲ ਡਿਜ਼ਾਈਨਿੰਗ ਕਰਕੇ ਤਿਆਰ ਕਰ ਸਕਦੇ ਹੋ। ਗਲੇ ਤੇ ਟਾਈ ਡਾਈ ਦੀ ਲੈਸ ਲਾ ਕੇ ਉਹਦੇ ਨਾਲ ਤਿਆਰ ਹੋ ਜਾਊਗਾ। ਬਾਹਾਂ ਤੇ ਮੂਹਰੀਆਂ ਤੇ ਵਰਕ ਹੋਊਗਾ। ਲੈਣਾ ਵਾਲੀ ਜਾਰਜੱਟ ਆ। ਬਹੁਤ ਸੋਹਣਾ ਸੂਟ ਬਣਿਆ ਹੋਇਆ, ਸਿੰਪਲ ਜੀ ਲੁੱਕ ਦੇ ਵਿੱਚ ਤਿਆਰ ਹੋਇਆ। ਇਹ ਵੀ ਤੁਸੀਂ ਆਪਣਾ ਆਰਡਰ ਕਰ ਸਕਦੇ ਹੋ ਬੁੱਕ। ਇਹਦਾ ਪ੍ਰਾਈਸ ਵੀ ਹੈਗਾ ਜੀ ਅੱਠ ਸੌ ਪੰਜਾਹ ਰੁਪਏ। ਇੱਕ ਆਪਾਂ ਨੇ ਇਹ ਵਾਲੇ ਸੂਟ ਰੈਡੀ ਕੀਤੀ ਹੈ ਸੈਲਫ ਜਾਰਜੱਟ ਦੇ ਉੱਪਰ। ਸਟੱਫ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ sofft ਜਿਹਾ ਸਟੱਫ ਹੈਗਾ, ਹਾਰਡ ਨਹੀਂ ਹੈਗਾ। ਇਹ ਗਲੇ ਦਾ ਵਰਕ ਆ ਗਿਆ ਤੇ ਇਹ ਬਾਜੂ ਦਾ ਵਰਕ ਆ ਗਿਆ ਇਸ ਤਰ੍ਹਾਂ। ਇਹਦਾ ਪ੍ਰਾਈਸ ਵੀ ਆਫਰ ਤੇ ਸਾਢੇ ਅੱਠ ਸੌ ਰੁਪਏ ਜੀ।
ਘੇਰੇ ਤੇ ਵਰਕ ਹੈ ਨਹੀਂ ਮੈਮ?
ਘੇਰੇ ਤੇ ਨਹੀਂ ਹੈਗਾ ਤੇ ਗਲੇ ਤੇ ਤੇ ਬਾਹਾਂ ਤੇ ਵਰਕ ਆ। ਜਲਦੀ ਜਲਦੀ ਆਪਣਾ ਆਰਡਰ ਕਰ ਸਕਦੇ ਹੋ ਬੁੱਕ ਜੀ। ਬਾਕੀ ਹੋਰ ਸਾਰੀਆਂ ਵੀਡੀਓ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ। ਸਾਡਾ ਪਿੰਡ ਬੁਢਲਾਡੇ ਤੋਂ ਦਸ ਕਿਲੋਮੀਟਰ ਦੂਰ ਤੇ ਮਾਨਸਾ ਤੋਂ ਸੋਲਾਂ ਕਿਲੋਮੀਟਰ ਦੂਰ ਦੂਰ ਹੈ ਜੀ। ਤੁਸੀਂ ਆ ਕੇ ਵੀ ਸਾਡੇ ਤੋਂ ਕੱਪੜਾ ਲੈ ਸਕਦੇ ਹੋ। ਜਿਹਨੇ ਕਿਸੇ ਭੈਣ ਨੇ ਆਪਣਾ ਕੰਮ ਸ਼ੁਰੂ ਕਰਨਾ, ਉਹ ਵੀ ਸਾਡੇ ਤੋਂ ਕੱਪੜਾ ਲੈ ਸਕਦੇ ਨੇ ਹੋਲਸੇਲ ਰੇਟਾਂ ਦੇ ਉੱਪਰ। ਸਤਿ ਸ਼੍ਰੀ ਅਕਾਲ ਜੀ।